ਸੰਗਤਾਂ ਨੂੰ ਅਪੀਲ ਵੀ ਹੈ ਕਿ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਸ਼ਤਾਬਦੀਆਂ ਕਿਸੇ ਵੀ ਮਨੁੱਖ ਦੇ ਜਿਹੜਾ, ਕਿਉਂਕਿ ਆਮ ਜਿਹੜੀ ਉਮਰ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਇੱਕ ਵਾਰੀ ਆਉਂਦੀ ਆ। ਇਹ ਜਿਹੜਾ ਸੁਭਾਗ ਸਾਨੂੰ ਇੱਕ ਵਾਰੀ ਹੀ ਮਿਲਿਆ ਸੁਭਾਗ, ਕਿਉਂਕਿ ਅੱਜ ਜਿਹਦੇ ਮੰਨ ਲਓ ਕੋਈ ਪੰਜਾਹ ਸਾਲ ਦਾ ਬੰਦਾ ਜੇ ਅੱਜ ਕੋਈ ਉਹ ਸ਼ਤਾਬਦੀ ਦੇ ਵਿੱਚ ਇਹਨਾਂ ਗੁਰੂ ਸਾਹਿਬ 'ਚ ਭਾਗ ਲੈ ਰਿਹਾ, ਦਰਸ਼ਨ ਕਰ ਰਿਹਾ, ਤਾਂ ਦੁਬਾਰਾ ਉਹਨੂੰ ਉਸ ਦੀ ਜ਼ਿੰਦਗੀ ਦੇ ਵਿੱਚ ਇਹ ਸ਼ਤਾਬਦੀ ਜਿਹੜੀ ਵਾਪਸ ਨਹੀਂ ਆਉਣੀ। ਇਸ ਤਰ੍ਹਾਂ ਇਸ ਕਰਕੇ ਜਿਹੜਾ ਆ ਉਹ ਸੰਗਤਾਂ ਵੱਧ ਤੋਂ ਵੱਧ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਪਾ ਕੇ, ਇਹਨਾਂ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਇਹਨਾਂ ਸੰਗਤਾਂ ਦੇ ਦਰਸ਼ਨ ਕਰਕੇ ਜਿਹੜੇ ਆ ਰੂਹਾਨੀਅਤ ਦੇ ਘਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਉਹਨਾਂ ਦੇ ਘਰ ਦੀਆਂ ਖੁਸ਼ੀਆਂ ਜਿਹੜੀਆਂ ਹਾਸਲ ਕਰਨ। ਸਾਡੇ ਨਾਲ ਮੁੱਖ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਜਗਦੇਵ ਸਿੰਘ ਜੀ ਮੌਜੂਦ ਹੈ, ਜਿਹੜੇ ਕਿ ਕੋਹਲਾਪੁਰ ਇੱਥੋਂ ਦੀਆਂ ਸੰਗਤਾਂ ਦੇ ਨਾਲ ਪਹਿਲਾਂ ਤੋਂ ਹੀ ਟਾਈ ਅਪ ਕਰਕੇ ਜਿਹੜਾ ਸਾਰਾ ਪ੍ਰਬੰਧ ਨਜਿੱਠ ਰਹੇ ਸਨ। ਗਿਆਨੀ ਜਗਦੇਵ ਸਿੰਘ ਜੀ, ਇੱਥੋਂ ਦੀ ਸੰਗਤ ਦੇ ਵੱਲੋਂ ਜਿਹੜਾ ਬਹੁਤ ਭਰਵਾਂ ਸਵਾਗਤ ਕੀਤਾ ਜਾ ਰਿਹਾ, ਕੀ ਕਹੋਗੇ?
ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਐਸੇ ਦੀਨ ਦਿਆਲ ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਨੂੰ ਸਮਰਪਿਤ ਜੋ ਵਿਸ਼ਾਲ ਨਗਰ ਕੀਰਤਨ ਆਰੰਭ ਹੋਇਆ ਸੀ, ਅੱਜ ਅਸੀਂ ਕੋਹਲਾਪੁਰ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਸਿੰਧੀ ਵੀਰਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਸਵਾਗਤ ਕੀਤਾ ਜਾ ਰਿਹਾ ਆ। ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਹੀ ਸਿੰਧੀ ਵੀਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਵਿਸ਼ਾਲ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਆਏ ਨੇ। ਪਿਛਲੇ ਪੜਾਅ ਤੇ ਹਜ਼ਾਰਾਂ ਹੀ ਸਿਕਲੀਗਰ ਵੀਰ ਉਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਲਈ ਪਹੁੰਚੇ ਸਨ।
ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਸੀਂ ਧੰਨ ਹੋ, ਤੁਹਾਡੀ ਕੁਰਬਾਨੀ ਧੰਨ ਹੈ। ਭਾਈ ਮਤੀ ਦਾਸ ਜੀ ਧੰਨ ਨੇ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਔਰ ਇਹਨਾਂ ਸਾਰੇ ਹੀ ਗੁਰਮੁਖਾਂ ਨੂੰ ਯਾਦ ਕਰਦਿਆਂ ਹੋਇਆਂ ਅੱਜ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਵੱਲੋਂ ਇਹ ਮਹਾਨ ਉਪਰਾਲਾ ਕੀਤਾ ਗਿਆ। ਮੈਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਇਹ ਨਗਰ ਕੀਰਤਨ ਦਾ ਜਿਹੜਾ ਕਾਫਲਾ ਇੱਥੇ ਅੱਜ ਦੀ ਰਾਤ ਜਿਹੜਾ ਹੈ ਕੋਹਲਾਪੁਰ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਆ ਆਪਣੇ ਵਿਸ਼ਰਾਮ ਕਰੇਗਾ ਤੇ ਅਗਲੇ ਦਿਨ ਕੱਲ੍ਹ ਨੂੰ ਜਾਣੀ ਕਿ ਇਸ ਨਗਰ ਕੀਰਤਨ ਨੇ ਜਿਹੜਾ ਹੈ ਅਗਲੇ ਪੜਾਅ ਦੇ ਲਈ ਰਵਾਨਾ ਹੋਣਾ ਹੈ। ਤਾਂ ਗੁਰੂ ਸਾਹਿਬ ਜੀ ਦੇ ਮਹਾਨ ਸ਼ਹਾਦਤ ਨੂੰ ਸਮਰਪਿਤ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜਾ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿਆ ਜਾ ਰਿਹਾ ਹੈ, ਸੰਗਤਾਂ ਦੇ ਵੱਲੋਂ ਜਿਹੜਾ ਹੈ ਜੋ ਸ਼ਰਧਾ ਭਾਵਨਾ ਦਿਖਾਈ ਜਾ ਰਹੀ ਹੈ। ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਇਸ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਵੱਲੋਂ ਜਿਹੜੇ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਆ, ਜਿਹੜੇ ਨਗਰ ਕੀਰਤਨ ਦੇ ਕਾਫਲੇ ਵਿੱਚ ਸੰਗਤਾਂ ਜੋ ਸ਼ਾਮਲ ਹਨ, ਉਹਨਾਂ ਦੇ ਲਈ ਕੀਤੇ ਜਾ ਰਹੇ ਹਨ। ਇਸ ਵਕਤ ਸ਼ਾਮ ਦਾ ਜਿਹੜਾ ਸਮਾਂ ਹੈ, ਲਗਭਗ ਨੌ ਵੱਜ ਚੁੱਕੇ ਹਨ, ਜਿਸ ਵਕਤ ਇਸ ਨਗਰ ਕੀਰਤਨ ਦੇ ਕਾਫਲੇ ਦਾ ਅੱਜ ਦਾ ਜਿਹੜਾ ਹੈ ਪੜਾਅ ਜਿਹੜਾ ਹੈ ਉਹ ਵਿਸ਼ਰਾਮ ਦਾ ਹੈ ਤੇ ਸੰਪੂਰਨਤਾ ਹੋ ਚੁੱਕੀ ਹੈ। ਇਸ ਵਕਤ ਹੁਣ ਸੁਖਾਸਨ ਦਾ ਸਮਾਂ ਹੈ।
ਵਾਹਿਗੁਰੂ।
ਕੁਛ ਕੱਢੋ ਤਾਂ ਕਬਟ ਮਾਂ ਫੁੱਲ ਗੁੱਲ ਤੇ ਚਾਦਰ ਕੱਢੋ ਨਾ, ਇਹ ਅਥਵਾ ਹਾਂ, ਇਹ ਸਜੋ ਖੋਲੋ, ये अंदर ही रखो।
ਥੋੜਾ ਮੇਰੇ ਤੋਂ ਦੇ ਦੇਣਾ ਵੀਰ ਜੀ।
ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਨਮਸਕਾਰ ਸਾਹਿਬ ਪਾਤਸ਼ਾਹ ਜੀ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਵੇਦ ਮਹਾਨ ਨਾਨਕ ਆਨੰਦ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਆਪ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਨਗਰ ਕੀਰਤਨ ਕਾ ਵਰਤਾਉਂਦਿਆਂ ਸਤਿਗੁਰੂ ਆਪ ਜੀ ਦੇ ਮਹਿਲਾਂ ਵਿਖੇ ਸਤਿਗੁਰੂ ਸਰੂਪ ਨੂੰ ਬਿਰਾਜਮਾਨ ਕੀਤਾ ਗਿਆ। ਆਪ ਬਿਰਾਜਮਾਨ ਹੋਵੋ ਜੀ। ਦਰਬਾਰ ਬਾਬਾ ਨਾਨਕ ਸਤਿਗੁਰੂ ਜੀ ਆਪ ਕਿਰਪਾ ਕਰਨੀ ਸਤਿਗੁਰੂ ਜੀ ਆਪ ਦੇ ਪਾਵਨ ਪਵਿੱਤਰ ਸਰੂਪਾਂ ਨੂੰ ਸੱਚਖੰਡ ਵਿਖੇ ਬਿਰਾਜਮਾਨ ਕੀਤਾ ਗਿਆ। ਆਪ ਬਿਰਾਜਮਾਨ ਹੋਵੋ, ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ ਜੀ। ਅੰਮ੍ਰਿਤ ਵੇਲੇ ਇਸੇ ਤਰ੍ਹਾਂ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਨਜ਼ਰੋਂ ਨਿਹਾਲ ਕਰਨਾ ਜੀ। ਸੁਖੋ ਦਾ ਨਾਮ ਧਿਆਵੇ ਨਾਨਕ ਨਾਮ ਚੜ੍ਹਦੀ ਕਲਾ।
ਸ਼ਹੀਦੀ ਨਗਰ ਕੀਰਤਨ ਜੋ ਕਿ ਗੁਰਦੁਆਰਾ ਧੋਬੜੀ ਸਾਹਿਬ ਤੋਂ ਪ੍ਰਾਰੰਭ ਹੋਇਆ ਸੀ ਅਸਾਮ ਤੋਂ ਤੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਅੱਜ ਇਹ ਕੋਹਲਾਪੁਰ ਮਹਾਰਾਸ਼ਟਰ ਦੇ ਵਿੱਚ ਅੱਜ ਦੇ ਜਿਹੜੇ ਪੜਾਅ ਦੀ ਜਿਹੜੀ ਸੰਪੂਰਨਤਾ ਹੋਈ ਹੈ। ਸੰਪੂਰਨਤਾ ਮੌਕੇ ਇੱਥੋਂ ਸੰਗਤਾਂ ਦੇ ਵੱਲੋਂ ਜਿਹੜਾ ਹੈ, ਇੱਥੋਂ ਦੀਆਂ ਸੰਗਤਾਂ ਦੇ ਵੱਲੋਂ ਫੁੱਲਾਂ ਦੀ ਲਗਾਤਾਰ ਵਰਖਾ ਕਰਕੇ ਸਵਾਗਤ ਕੀਤਾ ਗਿਆ। ਤਾਂ ਇੱਥੋਂ ਹੁਣ ਸਮਾਪਤੀ ਦੇ ਵੇਲੇ ਸਾਡੇ ਨਾਲ ਸਕੱਤਰ ਸਾਹਿਬ ਕੁਲਦੀਪ ਸਿੰਘ ਰੋਡੇ ਜੀ ਮੌਜੂਦ ਹੈ ਔਰ ਉਹ ਸੰਗਤਾਂ ਦਾ ਇੱਥੋਂ ਜੀ ਧੰਨਵਾਦ ਦੇ ਦੋ ਸ਼ਬਦ ਬੋਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਨਗਰ ਕੀਰਤਨ ਬੈਂਗਲੁਰ ਤੋਂ ਆਰੰਭ ਹੋ ਕੇ ਆਇਆ, ਗੁਰਦੁਆਰਾ ਕੋਹਲਾਪੁਰ ਤੋਂ ਆਰੰਭ ਹੋ ਕੇ ਆਇਆ, ਉਹ ਅੱਜ ਰਾਤਰੀ ਵਿਸ਼ਰਾਮ ਜਿਹੜਾ ਇੱਥੇ ਇਸ ਸਥਾਨ ਪਰ ਗਾਂਧੀ ਨਗਰ ਕੋਲਾ ਕੋਹਲਾਪੁਰ ਇੱਥੇ ਹੋਵੇਗਾ। ਰਸਤੇ ਵਿੱਚ ਸੰਗਤਾਂ ਨੇ ਪੜਾਅ ਦਰ ਪੜਾਅ ਬਹੁਤ ਸੇਵਾ ਕੀਤੀ ਹੈ। ਸੰਗਤਾਂ ਦਾ ਜਿਹੜਾ ਇਕੱਠ ਦੇਖ ਕੇ ਇਹ ਹੈ ਵੀ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਹੀ ਕਿਰਪਾ ਕਰ ਰਹੇ ਹੈ, ਕਿਉਂਕਿ ਸੰਗਤ ਦਾ ਇੱਦਾਂ ਇਕੱਠ ਹੋਣਾ ਸੁਭਾਵਿਕ ਹੀ, ਕਿਉਂਕਿ ਦੂਸਰੀ ਸਟੇਟ ਆ। ਇਹਦੇ ਵਿੱਚ ਭਾਈ ਜਗਦੇਵ ਸਿੰਘ ਸਾਡੇ ਹੈੱਡ ਪ੍ਰਚਾਰਕ ਸਾਹਿਬ ਜਿਹੜੇ ਆ ਪਹਿਲਾਂ ਦੋ ਮਹੀਨਿਆਂ ਤੋਂ ਇਸ ਸੰਬੰਧੀ ਰੂਟ ਬਣਾ ਰਹੇ ਸੀ, ਸੰਗਤਾਂ ਦੇ ਨਾਲ ਤਾਲਮੇਲ ਬਣਾ ਰਹੇ ਸੀਗੇ, ਤੇ ਉਹਨਾਂ ਕਰਕੇ ਵੀ ਇਹ ਜਿਹੜਾ ਜ਼ਿਆਦਾ ਸੰਗਤਾਂ ਦਾ ਇਕੱਠ ਜਿਹੜਾ ਹੋਣਾ ਸੁਭਾਵਿਕ ਹੈ, ਕਿਉਂਕਿ ਸੰਗਤ ਨੂੰ ਪਹਿਲਾਂ ਇਹਦੇ ਬਾਰੇ ਸੂਚਿਤ ਕੀਤਾ ਗਿਆ ਸੀਗਾ। ਦੂਸਰੀ ਗੱਲ ਇਹ ਆ ਵੀ ਇਸ ਜਿੱਥੇ ਵੀ ਅਸੀਂ ਗਏ ਆ, ਜਿੰਨੇ ਵੀ ਗੁਰਸਿੱਖ ਮਿਲੇ ਆ, ਕਿਸੇ ਦੇ ਵੀ ਕੇਸ ਕਤਲ ਨਹੀਂ ਸੀ ਕੀਤੇ ਹੋਏ। ਬੜੀ ਇਹ ਵਧੀਆ ਗੱਲ ਸਾਨੂੰ ਦੇਖਣ ਨੂੰ ਮਿਲੀ ਆ, ਕਿਉਂਕਿ ਸ਼ਾਸਤਰਧਾਰੀ ਸੀ ਤੇ ਕੇਸਾਂਧਾਰੀ ਸੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ ਅਤੇ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਮਹਾਰਾਜ ਦੇ ਦਰਸ਼ਨ ਪ੍ਰਾਪਤ ਕਰਕੇ ਉਹਨਾਂ ਦੀਆਂ ਅਸੀਸਾਂ ਲੈ ਕੇ, ਗੁਰੂ ਮਹਾਰਾਜ ਪਾਤਸ਼ਾਹ ਤੋਂ ਬਖਸ਼ਿਸ਼ਾਂ ਲੈ ਕੇ ਜਿਹੜਾ ਉਹ ਸੇਵਾ ਕਰ ਰਹੇ ਆ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਕਰਕੇ ਹੀ ਹੋ ਸਕਦਾ। ਉੱਦਾਂ ਤਾਂ ਮਨ ਦੇ ਵਿੱਚ ਕਦੀ ਕਿਸੇ ਦਾ ਖਿਆਲ ਨਹੀਂ ਆ ਸਕਦਾ, ਕਿਉਂਕਿ ਜਿੰਨਾ ਇਕੱਠ ਅਸੀਂ ਦੇਖਦੇ ਹਾਂ ਸੰਗਤ ਦਾ, ਉਹ ਗੁਰੂ ਮਹਾਰਾਜ ਦੀ ਕਿਰਪਾ ਕਰਕੇ ਹੀ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।